ਪਰਮਾਤਮਾ ਕਦੋਂ ਕਿਸਮਤ ਬਦਲ ਦਵੇ, ਕੁਝ ਪਤਾ ਨਹੀਂ ਲੱਗਦਾ। ਕਹਿੰਦੇ ਨੇ ਜਦੋਂ ਪਰਮਾਤਮਾ ਕਿਸੇ ਤੇ ਮਿਹਰਬਾਨ ਹੁੰਦਾ ਹੈ ਤਾਂ ਆਪਣੇ ਸਾਰੇ ਖਜ਼ਾਨੇ ਹੀ ਖੋਲ ਦਿੰਦਾ ਹੈ। ਇਸੇ ਤਰ੍ਹਾਂ ਹੀ ਉੱਪਰ ਵਾਲੇ ਦੀ ਮਿਹਰ ਦੇ ਨਾਲ ਇੱਕ ਬੰਦੇ ਦੀ ਤਕਦੀਰ ਨੇ ਪਲਟੀ ਖਾਧੀ ਹੈ, ਜਦੋਂ ਉਸ ਦਾ 2.5 ਕਰੋੜ ਰੁਪਏ ਦਾ ਵਿਸਾਖੀ ਬੰਪਰ ਨਿਕਲਿਆ। ਇਸ ਸ਼ਖਸ ਦੀ ਰਾਤੋਂ ਰਾਤ ਕਿਸਮਤ ਬਦਲ ਗਈ ਹੈ। ਹਜ਼ਾਰ ਨਹੀਂ, ਲੱਖ ਨਹੀਂ, ਪੂਰੇ 2.5 ਕਰੋੜ ਦੀ ਲਾਟਰੀ ਨਿਕਲੀ ਹੈ। ਉਸ ਨੂੰ ਪਤਾ ਹੀ ਨਹੀਂ ਹੋਣਾ ਕਿ ਇਸ ਵਾਰ ਉਸਨੇ ਜੋ ਲਾਟਰੀ ਟਿਕਟ ਖਰੀਦੀ ਹੈ, ਉਹ ਉਸ ਨੂੰ ਕਰੋੜਪਤੀ ਬਣਾ ਦੇਵੇਗੀ। ਗਾਂਧੀ ਬ੍ਰਦਰ ਗਰੁੱਪ ਲੁਧਿਆਣਾ ਕੋਲੋਂ ਇਹ ਲਾਟਰੀ ਬੰਪਰ ਖਰੀਦਿਆ ਗਿਆ ਸੀ, ਜਿਸ ਨੇ ਉਸ ਦੀ ਕਿਸਮਤ ਹੀ ਬਦਲ ਕੇ ਰੱਖ ਦਿੱਤੀ ਹੈ। ਜਿਸ ਦੁਕਾਨ ਤੋਂ ਇਹ ਲਾਟਰੀ ਬੰਪਰ ਖਰੀਦਿਆ ਗਿਆ ਸੀ, ਇਸ ਦੁਕਾਨ ਦੇ ਬਾਹਰ ਹੁਣ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਭੰਗੜੇ ਪੈ ਰਹੇ ਨੇ, ਢੋਲ ਵਜਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। ਇੱਥੋਂ ਤੱਕ ਕਿ ਇਸ ਦੁਕਾਨ ਦੇ ਮਾਲਕ ਦੇ ਵੱਲੋਂ ਵੀ ਖੁਦ ਭੰਗੜੇ ਪਾ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਉਹ ਵੀ ਸੁਣਾਉਂਦੇ ਹਾਂ।
ਸਭ ਪਰਮਾਤਮਾ ਦੀ ਬੇਅੰਤ ਕਿਰਪਾ ਹੈ ਜੀ। ਕੱਲੀ ਵਿਸਾਖੀ ਨਹੀਂ, ਹੋਲੀ, ਉਸ ਤੋਂ ਪਹਿਲਾਂ ਫਰਵਰੀ, ਮਾਰਚ ਵਿੱਚ, ਇਸ ਸਾਲ ਅਸੀਂ 4 ਮਹੀਨੇ 'ਚ 4 ਇਨਾਮ ਕੱਢ ਕੇ ਚੌਕਾ ਮਾਰ ਚੁੱਕੇ ਹਾਂ। 12 ਮਹੀਨੇ ਦੇ ਮੈਨੂੰ ਲੱਗਦਾ ਕਿ 12 ਤੋਂ ਘੱਟ ਤੇ ਇਨਾਮ ਨਹੀਂ ਕੱਢਦੇ, ਤੇ IPL ਦੇ ਵਿੱਚ ਵੀ ਇਸ ਤੋਂ ਪਹਿਲਾਂ ਪਹਿਲਾਂ ਸਿਕਸਰ ਦੀ ਤੇ ਪੂਰੀ ਉਮੀਦ ਹੈ।
ਲੱਗਦਾ ਵੀ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਵੀ ਚਾਰੇ ਹੀ ਇਹ ਵੀ ਇਸ ਸਾਲ 'ਚ ਚਾਰ ਨਾਲ ਪ੍ਰਾਈਜ਼ ਕੱਢ ਚੁੱਕੇ।
ਹਾਲੇ ਅਗਲੇ 8 ਮਹੀਨੇ ਨਾ ਭੁੱਲੋ, ਉਹ ਵੀ ਆਪਣੇ ਹੀ ਆਣੇ ਆ।
ਲੱਗਦਾ ਵੀ ਕੋਈ ਅਰਦਾਸ ਬਾਬਾ ਜੀ ਨੂੰ ਕਰਦੇ ਹੋ ਵੀ?
ਮੇਰੀ ਉਹ ਸ਼ੁਭਕਾਮਨਾਵਾਂ ਮਿਲਦੀਆਂ ਮੇਰੇ ਪਰਿਵਾਰ ਤੋਂ, ਮੇਰੇ ਸਟਾਫ ਤੋਂ, ਮੇਰੇ ਬੱਚਿਆਂ ਦਾ ਬਹੁਤ ਜ਼ਿਆਦਾ ਸਪੋਰਟ ਹੈ। ਮੇਰੇ ਜਿਹੜੇ ਗਾਹਕ ਖੜੇ ਹੈ, ਇਹ ਆਂਦੇ ਮੇਰੇ ਕੋਲ ਉਸ ਭਾਵਨਾ ਨਾਲ ਟਿਕਟ ਪਾਉਂਦੇ ਆ। ਮੈਂ ਵੀ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਹਰ ਇੱਕ ਟਿਕਟ ਨੂੰ ਮੋਹਰ ਲਾਉਂਦਾ, ਆਪਣੇ ਮਤਲਬ ਅਰਦਾਸਾਂ ਕਰੀਦੀਆਂ ਨੇ, ਅਰਦਾਸਾਂ ਬੇਅੰਤ ਚੜ੍ਹਦੀਆਂ ਵੀ ਨੇ, ਗੁਰੂ ਸਾਹਿਬ ਜੋ ਦੇਈ ਜਾਂਦੇ ਨੇ ਉਹ ਤਿਲ ਫੁੱਲ।
ਸਰ, ਲੱਗਾ ਪਤਾ ਵੀ ਉਹ ਬੰਦਾ ਲੁਧਿਆਣੇ ਦਾ ਕਿ ਬਾਹਰ ਦਾ ਹੈ, ਇੱਥੋਂ ਤੱਕ ਹੁਣ ਪਤਾ ਲੱਗਿਆ?
ਦਰਅਸਲ ਦੇਖੋ, ਹੁਣ ਐ ਨਹੀਂ ਸ਼ੋਰਟੀ ਕਿ ਲੁਧਿਆਣੇ ਦਾ ਕਿ ਹਰਿਆਣੇ ਦਾ ਕਿ ਜਾਂ ਹੋਰ ਅਦਰ ਸਟੇਟ ਦਾ, ਕਿਉਂਕਿ ਮੇਰੇ ਕੋਲ ਤਾਂ ਇੱਥੇ ਵਿਸ਼ਾਖਾਪਟਨਮ ਤੋਂ ਵੀ ਗਾਹਕ ਹੈ ਤੇ ਮਹਾਰਾਸ਼ਟਰ ਤੋਂ ਵੀ ਹੈ, ਇੱਧਰੋਂ ਵੀ ਹੈ, ਦੂਰੋਂ ਦੂਰੋਂ ਲੋਕ ਆਉਂਦੇ, ਹਰਿਆਣਾ, ਪੰਜਾਬ, ਹਿਮਾਚਲ, ਦੂਰੋਂ ਦੂਰੋਂ। ਹੁਣ ਵਿਨਰ ਜਿਵੇਂ ਹੀ ਆਏਗਾ, ਇਹ ਇਕੱਲਾ ਇੱਕ ਪਹਿਲਾ ਇਨਾਮ 2.5 ਕਰੋੜ ਦਾ ਵਿਸਾਖੀ ਤੇ ਨਹੀਂ ਆਇਆ, ਨਾਲ ਉਹਦੇ 10 ਲੱਖ ਦਾ ਸੈਕੰਡ ਵੀ ਇਨਾਮ ਆਇਆ ਸਾਡੇ ਕੋਲ।
ਕਹਿੰਦਾ ਮਤਲਬ ਤੁਹਾਡੇ ਲਾਟ ਤੋਂ ਹੀ ਗਿਆ ਉਹ ਨੰਬਰ ਜਿਹੜਾ?
ਹਾਂਜੀ, ਦੋ ਇਨਾਮ ਨਿਕਲੇ ਨੇ ਇਸ ਵਾਰੀ।
ਦੋ ਨਾਮ ਨਿਕਲੇ ਜੀ
ਹਾਂ, ਇੱਕ 10 ਲੱਖ ਦਾ ਸੈਕੰਡ ਤੇ ਇੱਕ ਪਹਿਲਾ 2.5 ਕਰੋੜ ਦਾ।
2.5 ਕਰੋੜ ਦਾ।
ਹਾਂਜੀ, 2.5 ਕਰੋੜ ਦੀ ਤੇ ਮਸ਼ਹੂਰੀ ਹੈ ਜੀ ਕਿ ਇਹ ਪੰਜਵਾਂ ਇਨਾਮ 2.5 ਕਰੋੜ ਦਾ ਇਹਨਾਂ ਦਿਨਾਂ 'ਚ ਹੀ ਕੱਢਤਾ ਆਪਾਂ। ਠੀਕ ਹੈ ਜੀ, ਬਾਕੀ ਉਸ ਤੋਂ ਇਲਾਵਾ ਪਿੱਛੇ ਦੇਖ ਸਕਦੇ ਹੋ ਵਿਨਰਸ ਦੀ ਲੱਗੀ ਹੋਈ ਹੈ। ਹੁਣ ਜਿਹੜੇ ਅੱਗੋਂ ਆ ਕੇ ਦੁਕਾਨ ਤੋਂ ਲਾਟਰੀ ਪਾਉਂਦੇ, ਹੋ ਸਕਦਾ ਉਹਨਾਂ ਦਾ ਵੀ ਪ੍ਰਾਈਜ਼ ਆ ਜਾਏ।
ਅੱਛਾ ਸਰ, ਜਿੱਦਾਂ ਦੇਖਿਆ ਵੇ ਕਈ ਤੁਹਾਡੇ ਨਾਂ ਤੇ ਫੇਕ ਵੀ ਲੋਕ ਬਹੁਤ ਦੁਕਾਨਦਾਰੀਆਂ ਕਰ ਰਹੇ ਨੇ, ਉਹਨਾਂ ਨੂੰ ਕੀ?
ਹੁਣ ਦੇਖੋ, ਮੈਂ ਹੁਣ ਲੋਕਾਂ ਨੂੰ ਅਵੇਅਰ ਤੇ ਤੁਹਾਡੀ ਵੀਡੀਓ 'ਚ ਵੀ ਹਰ ਵਾਰੀ ਕਰ ਦਿੰਦਾ, ਇਸ ਵਾਰੀ ਵੀ ਕਰ ਦਿੰਦਾ ਕਿ ਫਿਜ਼ੀਕਲੀ ਲੋਕ ਲਾਟਰੀ ਪਾਉਂਦੇ, ਉਹਦੇ 'ਚ ਹੀ ਪ੍ਰਾਈਜ਼ ਆਉਂਦਾ, ਉਹਦੇ 'ਚ ਹੀ ਪ੍ਰਾਈਜ਼ ਕਲੇਮ ਹੁੰਦਾ। ਅਗਰ ਕੋਈ ਤੁਹਾਨੂੰ WhatsApp ਤੇ ਆ ਕੇ ਕਹਿ ਰਿਹਾ ਕਿ ਇਹ ਪਾ ਲਓ, ਇਹਦਾ ਹੀ ਤੁਹਾਡਾ ਕੱਢ ਦਾਂਗਾ, ਉਹ ਫੇਕ ਕਰੀ ਜਾਂਦੇ, ਉਹਨਾਂ ਤੋਂ ਅਵੇਅਰ ਰਹਿਣਾ। ਮੈਨੂੰ ਜਿਵੇਂ ਜਿਵੇਂ ਡਾਟਾ ਆਉਂਦਾ ਮੈਂ ਕੰਪਲੇਂਟ ਕਰ ਦਿੰਦਾ, ਇਸ ਤੋਂ ਜ਼ਿਆਦਾ ਮੈਂ ਕੀ ਕਰ ਸਕਦਾ।
ਠੀਕ ਹੈ, ਮੈਂ ਆਪਣੇ ਵੱਲੋਂ ਤੇ ਕੰਪਲੇਂਟ ਦੀ FIR ਲਈ ਵੀ ਭੇਜੀ ਹੋਈ ਹੈ। ਅੱਗੋਂ ਪੰਜਾਬ ਪੁਲਿਸ ਨੇ ਕਾਰਵਾਈ ਕਰਨੀ ਹੈ। ਸਾਈਬਰ ਕ੍ਰਾਈਮ ਤੇ ਵਧਿਆ ਹੋਇਆ, ਬਟ ਲੋਕੀ ਅਵੇਅਰ ਰਹਿਣ, ਆਪਣਾ ਪੈਸਾ ਨਾ ਤੁਸੀਂ ਕਿਸੇ ਨੂੰ ਨਾ ਦਿਓ। ਟਿਕਟ ਖਰੀਦਣੀ ਹੈ ਤੇ ਦੁਕਾਨ ਤੇ ਆ ਕੇ ਖਰੀਦੋ। ਵਿਨਰ ਦਾ ਇਹ ਨੰਬਰ ਹੈ 435909, ਠੀਕ ਹੈ ਜੀ। ਤੇ ਇਹ ਸਾਡਾ ਸੈਕੰਡ ਪ੍ਰਾਈਜ਼ ਦਾ ਨੰਬਰ ਆਇਆ ਜੀ 551245, ਠੀਕ ਹੈ। ਇਹ ਦੋਨੇ ਇਨਾਮ ਗਾਂਧੀ ਬ੍ਰਦਰਸ ਦੀ ਸ਼ਾਪ ਨੰਬਰ 55, GTB market, clock tower, ਲੁਧਿਆਣੇ ਤੋਂ ਨਿਕਲੇ ਨੇ। ਹੋ ਸਕਦਾ ਅਗਲੇ ਵਿਨਰ ਤੁਸੀਂ ਵੀ ਬਣ ਜਾਓਗੇ ਜੇ ਗਾਂਧੀ ਤੋਂ ਟਿਕਟਾਂ ਪਾਓਗੇ।
ਠੀਕ ਹੈ, thank you. ਇੱਕ ਮਿੰਟ।
ਮੇਰਾ ਨਾਮ ਤਰਨਪ੍ਰੀਤ ਸਿੰਘ ਹੈ ਜੀ।
ਤਨਵੀ, ਕੀ ਕਹਿਣਾ ਚਾਹੋਗੇ? ਹਰ ਮਹੀਨੇ ਨੂੰ ਨਵੀਂ ਖੁਸ਼ਖਬਰੀ ਦੇ ਦਿੰਦੇ ਨੇ ਹਰ ਗਾਹਕ ਨੂੰ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਇਹ ਜੋ ਅਸੀਂ ਵਧੀਆ ਚੰਗੇ ਕਰਮ ਕਰਦੇ ਹਾਂ, ਸੋਸ਼ਲ ਵਰਕ ਕਰਦੇ ਹਾਂ, ਪਰਮਾਤਮਾ ਤੇ ਪੂਰਾ ਵਿਸ਼ਵਾਸ ਕਰਦੇ ਹਾਂ, ਇਹ ਉਹਦਾ ਹੀ ਮਤਲਬ ਇਹ ਉਹਦੀ ਸਫਲਤਾ, ਉਹਦੀ ਦੇਣ ਹੈ। ਅਸੀਂ ਇਹਦੇ 'ਚ ਕੁਝ ਨਹੀਂ ਹੈ, ਸਾਡਾ ਹੱਥ ਪੈਰ ਇਹ ਪਰਮਾਤਮਾ ਕਰ ਰਿਹਾ ਸਾਨੂੰ, ਸਾਡੀ ਉਹ ਲੱਗੀ ਜੋਬ ਲੱਗੀ ਹੋਈ ਇੱਕ ਤਰ੍ਹਾਂ ਦੀ।
ਅੱਛਾ, ਲੱਗਦਾ ਵੀ ਢੋਲ ਵਜਾ ਕੇ ਖੁਸ਼ੀਆਂ ਲੱਡੂ ਵੰਡੇ ਗਏ ਅੱਜ ਤੁਹਾਡੇ ਵੱਲੋਂ।
ਬਿਲਕੁਲ ਜੀ, ਅਸੀਂ ਹਰ ਵਾਰ ਲੱਡੂ ਵੰਡਦੇ ਹਾਂ, ਢੋਲ ਬੁਲਾਉਂਦੇ ਹਾਂ ਜਦੋਂ ਵੀ ਸਾਡੇ ਕੋਲ ਪ੍ਰਾਈਜ਼ ਆਉਂਦਾ। ਸਾਨੂੰ ਵੀ ਖੁਸ਼ੀ ਬਹੁਤ ਹੁੰਦੀ ਹੈ ਜਦੋਂ ਸਾਡੇ ਕੋਲ ਪ੍ਰਾਈਜ਼ ਆਉਂਦਾ, ਗਾਹਕ ਨੂੰ ਤਾਂ ਹੁੰਦੀ ਹੁੰਦੀ ਹੈ।
ਕੁਝ ਆਂਕੜਾ ਹੈਗਾ ਤੁਹਾਨੂੰ ਹੁਣ ਤੱਕ ਵੀ ਜਦ ਦੀ ਇਹ ਦੁਕਾਨ ਖੁੱਲੀ ਹੁਣ ਤੱਕ ਕਿੰਨੇ ਲੋਕਾਂ ਨੂੰ ਤੁਸੀਂ ਕਰੋੜਪਤੀ ਬਣਾ ਚੁੱਕੇ ਹੋ,
ਡੈਡੀ ਦਾ ਤਾਂ 40 ਸਾਲ ਪੁਰਾਣਾ ਕੰਮ ਹੈ, ਮੈਂ ਤਾਂ ਉਦੋਂ ਸੀਗਾ ਵੀ ਨਹੀਂ ਜਦੋਂ ਤੋਂ ਕੰਮ ਕਰ ਰਹੇ ਆ। ਮੈਨੂੰ ਜੋ ਮੇਰੇ ਹੋਸ਼ 'ਚ ਆਏ ਆ, ਜੇ ਮੈਂ ਕਹਾਂ ਤਾਂ 15 ਤੋਂ 20 ਕਰੋੜਪਤੀ ਦਾ ਅਸੀਂ ਮੇਰੇ ਹੋਸ਼ ਹੋਸ਼ ਤੱਕ ਬਣਾ ਚੁੱਕੇ ਹਾਂ। ਹਾਂਜੀ ਹਾਂਜੀ ਹਾਂਜੀ, ਉਸ ਤੋਂ ਪਹਿਲਾਂ ਪਾਪਾ ਨੂੰ ਪਤਾ ਹੋਏਗਾ।
ਲੋਕਾਂ ਨੂੰ ਬਣਾ ਚੁੱਕੇ ਹੋ? ਠੀਕ ਆ,
ਹਾਂਜੀ ਬਿਲਕੁਲ, ਅਸੀਂ ਖੋਲ੍ਹਦੇ ਹਾਂ ਜੀ, ਜਰੀਆ ਲੋਕ ਆਉਂਦੇ ਆ ਸਾਡੇ ਕੋਲ, ਅਸੀਂ ਇੱਕ ਜ਼ਰੀਆ ਵਾਂ, ਅਸੀਂ ਕੋਈ ਵੀ ਨਹੀਂ ਹੁੰਦੇ ਖੋਲ੍ਹਣ ਵਾਲੇ, ਅਸੀਂ ਇੱਕ ਜ਼ਰੀਆ।
thank.
ਹਾਂਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.